ਦੋਸਤੋ, ਇਹ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਕੱਲ 19 ਮਾਰਚ ਨੂੰ ਵੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਕਿਸਾਨਾਂ ਦੀ ਮੀਟਿੰਗ ਸੀ, ਤਾਂ ਮੀਟਿੰਗ ਤੋਂ ਬਾਅਦ ਉਹਨਾਂ ਨੇ 4 ਮਈ ਦਾ ਜਿਹੜਾ ਅਗਲੀ ਮੀਟਿੰਗ ਦਾ ਐਲਾਨ ਕੀਤਾ ਸੀ। ਹਲੇ ਜਿਹੜੇ ਕਿਸਾਨ ਆਗੂ ਆ ਉਹ ਵਾਪਸ ਆ ਹੀ ਰਹੇ ਸੀ, ਤਾਂ ਅਚਾਨਕ ਉਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਵਰਨ ਸਿੰਘ ਪੰਧੇਰ, ਉਹਨਾਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਦੱਸ ਦਈਏ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਪਹਿਲਾਂ ਤਾਂ ਉਹਨਾਂ ਨੂੰ ਪਟਿਆਲੇ ਲੈ ਆਂਦਾ, ਪਟਿਆਲੇ ਤੋਂ ਬਾਅਦ ਫਿਰ ਉਹਨੂੰ ਜਲੰਧਰ ਹਸਪੀਟਲ ਲੈ ਆਂਦਾ, ਜਲੰਧਰ ਤੋਂ ਬਾਅਦ ਤੀਸਰੀ ਜਗ੍ਹਾ ਇੱਕ ਹੋਰ ਸ਼ਿਫਟ ਕਰ ਦਿੱਤਾ ਗਿਆ ਸੀ। ਤੇ ਜਿਹੜੇ ਸਵਰਨ ਸਿੰਘ ਪੰਧੇਰ ਤੇ ਹੋਰ ਵੀ ਕਈ ਜਿਹੜੇ ਕਿਸਾਨ ਆਗੂ ਆ, ਜਿਹੜਾ ਪੁਲਿਸ ਨੇ ਉਹਨਾਂ ਸਾਰੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਉਹਨਾਂ ਨੂੰ ਪਹਿਲਾਂ ਬਹਾਦਰਪੁਰ ਜਿਹੜੀ ਆ ਜੇਲ੍ਹ ਆ ਉੱਥੇ ਲੈ ਆਂਦਾ ਸੀਗਾ, ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਜਿਹੜੀ ਆ ਪਟਿਆਲਾ ਦੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਨਾਲ ਮੀਟਿੰਗ ਰੱਖੀ ਸੀ, ਤਾਂ ਉਦੋਂ ਮੀਟਿੰਗ ਦੇ ਵਿੱਚ ਜਿਹੜੇ ਸੀਐਮ ਭਗਵੰਤ ਮਾਨ ਆ ਗੁੱਸੇ ਵਿੱਚ ਆ ਕੇ ਉਹ ਮੀਟਿੰਗ ਨੂੰ ਚੱਲਦਾ ਹੀ ਵਿੱਚੋਂ ਛੱਡ ਕੇ ਭੱਜ ਗਏ ਸੀ। ਤਾਂ ਉਦੋਂ ਕਿਸਾਨਾਂ ਨੇ ਇੱਦਾਂ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਚੰਡੀਗੜ੍ਹ ਵੱਲ ਕੂਚ ਕਰਾਂਗੇ, ਪਰ ਸਰਕਾਰ ਨੇ ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਵੀ ਰੋਕਿਆ ਗਿਆ। ਉੱਥੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ। ਤਾਂ ਦੂਜੇ ਪਾਸੇ ਜਿਹੜੇ ਸੀਐਮ ਭਗਵੰਤ ਮਾਨ ਉਹਨਾਂ ਨੇ ਕਿਸਾਨਾਂ ਦੇ ਉੱਪਰ ਇਲਜ਼ਾਮ ਵੀ ਲਗਾਏ ਸੀ ਕਿ ਜਿਹੜੇ ਇਹ ਕਿਸਾਨ ਆ ਇਹ ਸੜਕਾਂ ਰੋਕ ਲੈਂਦੇ ਆ, ਰੇਲਾਂ ਰੋਕ ਲੈਂਦੇ ਆ। ਪਰ ਜਦੋਂ ਦੂਜੇ ਪਾਸੇ ਕਿਸਾਨਾਂ ਦੇ ਬਿਆਨ ਲਏ ਸੀ ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਸਾਨੂੰ ਸਿਰਫ ਸਾਡੀਆਂ ਮੰਗਾਂ ਤੱਕ ਮਤਲਬ ਆ, ਅਸੀਂ ਕਿਸੇ ਨੂੰ ਕੋਈ ਵੀ ਖੱਜਲ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਜੇ ਧਰਨਾ ਲਾਵਾਂਗੇ ਵੀ ਤਾਂ ਅਸੀਂ ਰੋਡ ਦੇ ਪਰਲੀ ਸਾਈਡ ਹੋ ਕੇ ਲਾਵਾਂਗੇ। ਸਾਡਾ ਕੋਈ ਵੀ ਸੜਕਾਂ ਜਾਂ ਰੇਲ ਰੋਕਣ ਦਾ ਕੋਈ ਮਕਸਦ ਨਹੀਂ ਆ। ਜੇਕਰ ਸਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣ ਤਾਂ ਅਸੀਂ ਸੜਕਾਂ ਅਤੇ ਰੇਲਾਂ ਕਿਵੇਂ ਰੋਕਾਂਗੇ? ਸਾਨੂੰ ਕੀ ਲੋੜ ਆ ਸੜਕਾਂ 'ਤੇ ਰੇਲਾਂ ਰੋਕਣ ਦੀ? ਤਾਂ ਇਸ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਫਿਰ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਕਿਸਾਨ ਆਗੂਆਂ ਨੂੰ ਚਿੱਠੀ ਪੱਤਰ ਭੇਜਿਆ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ 19 ਮਾਰਚ ਨੂੰ ਜਿਹੜੀ ਆ ਕੇਂਦਰ ਸਰਕਾਰ ਨਾਲ ਉਹ ਕਿਸਾਨ ਬੈਠ ਕੇ ਮੀਟਿੰਗ ਕਰਨ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਦੋਂ ਕੱਲ੍ਹ ਕਿਸਾਨ ਆਗੂ ਚੰਡੀਗੜ੍ਹ ਦੇ ਵਿੱਚ ਆਪਣੀ ਮੀਟਿੰਗ ਦੇ ਲਈ ਕੇਂਦਰ ਸਰਕਾਰ ਦੇ ਨਾਲ ਜਦੋਂ ਉੱਥੇ ਗਏ, ਤਾਂ ਉਦੋਂ ਪਹਿਲਾਂ ਕੇਂਦਰ ਸਰਕਾਰ ਨੇ ਉਹਨਾਂ ਨੂੰ 4 ਮਈ ਦੀ ਤਰੀਕ ਦੇ ਦਿੱਤੀ ਸੀਗੀ ਅਗਲੀ ਮੀਟਿੰਗ ਦੇ ਲਈ। ਪਰ ਜਦੋਂ ਵਾਪਸ ਆ ਰਹੇ ਸੀ ਤਾਂ ਅਚਾਨਕ ਪੁਲਿਸ ਨੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਅਤੇ ਜਿਹੜੇ ਸਵਰਨ ਸਿੰਘ ਪੰਧੇਰ ਆ, ਉਹਨਾਂ ਦੋਨਾਂ ਨੂੰ ਅਤੇ ਹੋਰ ਜਿਹੜੇ ਕਿਸਾਨ ਆਗੂ ਆ ਉਹਨਾਂ ਸਾਰਿਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਤਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ ਉਹਨਾਂ ਨੂੰ ਤਾਂ ਪਹਿਲਾਂ ਪਟਿਆਲੇ ਲੈ ਕੇ ਗਏ, ਫਿਰ ਪਟਿਆਲੇ ਤੋਂ ਬਾਅਦ ਜਲੰਧਰ ਲੈ ਆਂਦਾ, ਜਲੰਧਰ ਤੋਂ ਬਾਅਦ ਕਿਤੇ ਹੋਰ ਇੱਕ ਹੋਰ ਹਸਪੀਟਲ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਤਾਂ ਦੂਜੇ ਪਾਸੇ ਜਿਹੜੇ ਹੋਰ ਵੀ ਕਿਸਾਨ ਆਗੂ ਆ ਉਹਨਾਂ ਸਾਰਿਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਬਹਾਦਰਪੁਰ ਪਹਿਲਾਂ ਉੱਥੇ ਜੇਲ੍ਹ ਦੇ ਵਿੱਚ ਲੈ ਕੇ ਗਏ ਆ, ਤੇ ਫਿਰ ਉਸ ਤੋਂ ਬਾਅਦ ਹੁਣ ਕਿਸਾਨਾਂ ਨੂੰ ਜਿਹੜਾ ਉਹਨਾਂ ਨੇ ਪਟਿਆਲੇ ਦੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ, ਤਾਂ ਇਹਦੇ ਉੱਪਰ ਜਿਹੜਾ ਅੱਜ ਬਹੁਤ ਵੱਡਾ ਰੌਲਾ ਪੈ ਰਿਹਾ ਹੈ। ਤਾਂ ਦੂਸਰੇ ਜਿਹੜੇ ਆਪਣੇ ਸਾਬਕਾ ਜਿਹੜੇ ਸੀਐਮ ਆ, ਉਹਨਾਂ ਦੇ ਵੀ ਬਿਆਨ ਹੈ। ਇੱਕ ਤਾਂ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਆ, ਉਹਦੇ ਇਹ ਬਿਆਨ ਆਏ ਕਿ ਮੈਨੂੰ ਤਾਂ ਲੱਗਦਾ ਇਹਦੇ ਵਿੱਚ ਬੇਅੰਤ ਸਿੰਘ ਦਾ ਭੂਤ ਆ ਗਿਆ ਏ। ਤਾਂ ਮੈਨੂੰ ਲੱਗਦਾ ਭਗਵੰਤ ਮਾਨ ਦੀ ਜਿਹੜੀ ਆ ਗਈ ਮਾਨਸਿਕ ਸੰਤੁਲਨ ਜਿਹੜੀ ਖਰਾਬ ਹੋ ਗਈ ਆ, ਜਿਹੜੇ ਸਾਡੇ ਅੰਨਦਾਤਾ ਏ ਉਹਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ। ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਇਹ ਜਿਹੜੇ ਕਿਸਾਨਾਂ ਦੇ ਨਾਲ ਇੰਨੇ ਵੱਡੇ ਵਾਅਦੇ ਕਰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ 5 ਮਿੰਟਾਂ ਦੇ ਵਿੱਚ ਜਿਹੜੀ ਹੈ MSP ਲਾਗੂ ਕਰ ਦੇਵਾਂਗੇ। ਤਾਂ ਉਹਨਾਂ ਨੇ ਇਹ ਕਿਹਾ ਕਿ ਹੁਣ ਤਾਂ 3 ਸਾਲ ਪੂਰੇ ਹੋ ਗਏ ਆ ਤੇ ਹਾਲੇ ਵੀ ਕਿਸਾਨਾਂ ਦੀਆਂ ਜਿਹੜੇ ਮੰਗਾਂ ਨੇ MSP ਨੂੰ ਲੈ ਕੇ ਉਹ ਹਾਲੇ ਤੱਕ ਜਿਹੜੀਆਂ ਲਾਗੂ ਨਹੀਂ ਕੀਤੀਆਂ। ਤਾਂ ਇਹਦੇ ਉੱਪਰ ਬਹੁਤ ਜਿਹੜੇ ਸਵਾਲ ਉਠਾਏ ਜਾ ਰਹੇ ਆ। ਹਰਸਿਮਰਤ ਕੌਰ ਬਾਦਲ ਨੇ ਇੱਦਾਂ ਕਿਹਾ ਕਿ ਜਦੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਉਹ ਤਾਂ ਉਹਨਾਂ ਨੇ ਇੰਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਤਾਂ ਅੱਜ ਜਿਹੜੀ ਆ ਗਈ ਉਹ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ, ਸ਼ਰੇਆਮ ਗੁੰਡਾਗਰਦੀ ਕਰ ਰਹੀ ਆ ਕਿਸਾਨਾਂ ਦੇ ਨਾਲ। ਤੇ ਜਿਹੜੇ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ ਜਿਹੜੇ ਚੱਲਣ ਵਾਲੇ ਨਹੀਂ ਆ, ਉਹ ਬਿਸਤਰੇ ਦੇ ਉੱਪਰ ਪਏ ਆ, ਤਾਂ ਉਹਨਾਂ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਇਸ ਤੋਂ ਵੱਡੀ ਹੋਰ ਕਿਹੜੀ ਗੁੰਡਾਗਰਦੀ ਹੋ ਸਕਦੀ ਆ? ਤੇ ਦੂਜੇ ਪਾਸੇ ਜਿਹੜੇ ਬਿਕਰਮ ਮਜੀਠੀਆ ਹੈਗੇ ਆ, ਉਹਨਾਂ ਨੇ ਇਹ ਕਿਹਾ ਕਿ ਇੱਕ ਸਵਾਲ ਪੁੱਛਿਆ ਗਿਆ ਸੀ ਸੀਐਮ ਭਗਵੰਤ ਮਾਨ ਨੂੰ ਮੀਡੀਆ ਨੇ ਵੀ ਜਿਹੜੇ ਕਿਸਾਨ ਆਗੂ ਆ ਉਹ ਦਿੱਲੀ ਵਿੱਚ ਕਿਉਂ ਜਾਣਾ ਚਾਹੁੰਦੇ ਆ? ਤਾਂ ਉਦੋਂ ਸੀਐਮ ਭਗਵੰਤ ਮਾਨ ਦੇ ਇਹ ਬਿਆਨ ਆਏ ਸੀ ਕਿ ਜਿਹੜੀ ਦਿੱਲੀ ਆ ਪੂਰੇ ਦੇਸ਼ ਦੀ ਜਿਹੜੀ ਰਾਜਧਾਨੀ ਆ, ਤਾਂ ਦਿੱਲੀ ਹਰ ਕੋਈ ਜਾ ਸਕਦਾ ਏ। ਹੁਣ ਜੇਕਰ ਉਹ ਦਿੱਲੀ ਜਾਣਾ ਚਾਹੁੰਦੇ ਆ ਤਾਂ ਉਹ ਉੱਥੇ ਹੀ ਜਾਣਗੇ, ਹੋਰ ਉਹ ਕੀ ਲਾਹੌਰ ਜਾਣਗੇ? ਉਦੋਂ ਉਹਨਾਂ ਨੇ ਤਾਂ ਇਹ ਬਿਆਨ ਦਿੱਤੇ ਸੀ। ਤਾਂ ਬਿਕਰਮ ਮਜੀਠੀਆ ਨੇ ਇਹ ਕਿਹਾ ਕਿ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਿਸਾਨਾਂ ਦੇ ਨਾਲ ਧੱਕਾ ਕਿਉਂ ਕਰ ਰਹੇ ਹੋ, ਉਹਨਾਂ ਨਾਲ ਗੁੰਡਾਗਰਦੀ ਕਿਉਂ ਕਰ ਰਹੇ ਹੋ? ਉਹ ਸ਼ਾਂਤਮਈ ਨਾਲ ਇੱਕ ਸਾਈਡ 'ਤੇ ਹੋ ਕੇ ਆਪਣੀਆਂ ਜਿਹੜੀਆਂ ਮੰਗਾਂ ਮੰਗਵਾਉਣ ਦੀ ਕੋਸ਼ਿਸ਼ ਕਰ ਰਹੇ ਆ ਸ਼ਾਂਤਮਈ ਦੇ ਨਾਲ, ਅਤੇ ਤੁਸੀਂ ਉਹਨਾਂ ਦੇ ਨਾਲ ਕਿੰਨਾ ਧੱਕਾ ਕਰ ਰਹੇ ਹੋ। ਇੱਕ ਤੁਸੀਂ ਕਿਸਾਨਾਂ ਨੂੰ ਤੁਸੀਂ ਧੱਕਾ ਕਰ ਰਹੇ ਹੋ, ਗੁੰਡਾਗਰਦੀ ਕਰ ਰਹੇ ਹੋ, ਇੱਕ ਪਾਸੇ ਜਿਹੜੇ ਆਪਣੇ ਅੰਨਦਾਤਾ ਹੁੰਦੇ ਆ ਤਾਂ ਉਹਨਾਂ ਦੇ ਗਲਾ ਘੋਟਣ ਦੀ ਵੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਇਹ ਸਾਰੇ ਜਿੰਨੇ ਵੀ ਸਵਾਲ ਆ, ਇਹ ਜਿਹੜੇ ਹੁਣ ਸੀਐਮ ਭਗਵੰਤ ਮਾਨ ਉਹਦੇ ਉੱਪਰ ਉੱਠ ਰਹੇ ਆ ਅਤੇ ਉਹ ਇਹਨਾਂ ਸਵਾਲਾਂ ਦੇ ਜਵਾਬ ਵੀ ਮੰਗਦੇ ਆ। ਅਤੇ ਦੂਜੇ ਪਾਸੇ ਜਿਹੜੇ ਚਰਨਜੀਤ ਚੰਨੀ ਆ, ਉਹਨਾਂ ਦਾ ਵੀ ਇਹ ਬਿਆਨ ਆਇਆ ਕਿ ਜਦੋਂ ਉਹਨਾਂ ਨੇ ਕੇਂਦਰ ਸਰਕਾਰ ਨਾਲ ਮੀਟਿੰਗ ਕਰ ਲਈ ਸੀ, ਉਹਨਾਂ ਨੇ ਜਿਹੜਾ 4 ਮਈ ਨੂੰ ਅਗਲੀ ਮੀਟਿੰਗ ਦਾ ਐਲਾਨ ਕੀਤਾ ਸੀ, ਜਦੋਂ ਵਾਪਸ ਆ ਰਹੇ ਸੀ ਤਾਂ ਫਿਰ ਉਹਨਾਂ ਦੀ ਪਿੱਠ ਪਿੱਛੇ ਛੁਰਾ ਖੁਭਾਉਣ ਦੀ ਕੀ ਲੋੜ ਪਈ ਆ ਉਹਨਾਂ ਨੂੰ? ਵੀ ਇਹ ਤਾਂ ਸ਼ਰੇਆਮ ਜਿਹੜੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਏ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਮੰਗ ਲੈਣੀਆਂ ਚਾਹੀਦੀਆਂ ਨੇ। ਤਾਂ ਜਦੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਅਸੀਂ ਕਿਸਾਨਾਂ ਨਾਲ ਇੰਨੇ ਵੱਡੇ ਵੱਡੇ ਵਾਅਦੇ ਕਰਦੀ ਸੀ, ਤਾਂ ਹੁਣ 3 ਸਾਲ ਹੋ ਗਿਆ, ਉਹ ਆਪਣੀਆਂ ਜਿਹੜੀਆਂ ਮੰਗਾਂ ਨੂੰ, ਜਿਹੜੇ ਕਿਸਾਨਾਂ ਦੀਆਂ ਮੰਗਾਂ ਆਈਆਂ ਉਹਨਾਂ ਨੂੰ ਪੂਰਾ ਕਿਉਂ ਨਹੀਂ ਕਰ ਰਹੀ? ਹੋਰ ਸਾਰੇ ਜਿਹੜੇ ਲੋਕ ਆ ਇਹਨਾਂ ਦੇ ਉੱਪਰ ਸਵਾਲ ਉਠਾ ਰਹੀ ਹੈ ਸੀਐਮ ਭਗਵੰਤ ਮਾਨ ਦੇ ਉੱਪਰ, ਅਤੇ ਉਹਨਾਂ ਸਵਾਲਾਂ ਦੇ ਜਵਾਬ ਵੀ ਮੰਗ ਰਹੀ ਆ। ਅਤੇ ਦੂਜੇ ਪਾਸੇ ਜਿਹੜੇ ਕਿਸਾਨ ਆਗੂ ਆ, ਉਹਨਾਂ ਨੇ ਜਿਹੜੀ ਭੁੱਖ ਹੜਤਾਲ ਕਰਨ ਦਾ ਐਲਾਨ ਕੀਤਾ ਏ, ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਡੀਸੀ ਅਫਸਰਾਂ ਦੇ ਦਫ਼ਤਰਾਂ ਦੇ ਮੂਹਰੇ ਅਸੀਂ ਧਰਨਾ ਲਾਵਾਂਗੇ। ਅਤੇ ਦੂਜੀ ਖਬਰ ਜਿਹੜੀ ਆ ਫਰੀਦਕੋਟ ਤੋਂ ਆ ਰਹੀ ਆ, ਤੁਹਾਨੂੰ ਦੱਸ ਦਈਏ ਕਿ ਦਿਨ ਬ ਦਿਨ ਜਿਹੜੇ ਆ ਇਨਕਾਊਂਟਰ ਘਟਣ ਦੀ ਥਾਂ ਤੇ ਵੱਧ ਰਹੇ ਆ। ਤਾਂ ਇਸ ਇਨਕਾਊਂਟਰ ਨੂੰ ਲੈ ਕੇ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਸੁਬਾਹ ਫਰੀਦਕੋਟ ਦੇ ਵਿੱਚ ਜਿਹੜਾ ਪਿੰਡ ਚੰਦਭਾਨ, ਉੱਥੇ ਜੈਤੋ ਦੀ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਤੇ ਜਦੋਂ ਪੁਲਿਸ ਨੂੰ ਨਸ਼ਾ ਤਸਕਰਾਂ ਦੀ ਜਦੋਂ ਵੀ ਜਾਣਕਾਰੀ ਮਿਲੀ ਤਾਂ ਇੱਕ ਗੱਡੀ ਨੂੰ, ਸਕਾਰਪੀਓ ਗੱਡੀ ਸੀ ਬਲੈਕ ਕਲਰ ਦੀ, ਉਹਨੂੰ ਰੋਕਣ ਦੀ ਜਦੋਂ ਕੋਸ਼ਿਸ਼ ਕੀਤੀ ਸੀ ਤਾਂ ਦੋ ਜਿਹੜੇ ਗੈਂਗਸਟਰ ਸੀਗੇ ਉਹਨਾਂ ਨੇ ਗੱਡੀ ਨਹੀਂ ਰੋਕੀ, ਤਾਂ ਉਹਨਾਂ ਗੈਂਗਸਟਰਾਂ ਨੇ ਪੁਲਿਸ ਦੇ ਉੱਪਰ ਅੰਨ੍ਹੇਵਾਹ ਜਿਹੜੀ ਆ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਪਰ ਜਿਹੜੀ ਉਹ ਫਾਇਰਿੰਗ ਕੀਤੀ ਸੀ, ਉੱਥੇ ਜਿਹੜਾ ਇੱਕ ਪੁਲਿਸ ਵਾਲਾ ਨਾਕਾ ਸੀਗਾ ਉਹਦੇ ਉੱਪਰ ਜਾ ਵੱਜੀ, ਪਰ ਜਿਹੜਾ ਉੱਥੇ ਪੁਲਿਸ ਮੁਲਾਜ਼ਮ ਸੀ ਉਹਦਾ ਬਚਾਅ ਹੋ ਗਿਆ। ਤਾਂ ਫਿਰ ਪੁਲਿਸ ਨੇ ਆਪਣਾ ਬਚਾਅ ਕਰਨ ਦੇ ਲਈ ਇੱਕ ਬਦਮਾਸ਼ ਦੇ ਉੱਪਰ ਜਿਹੜਾ ਗਾ ਗੋਲੀ ਚਲਾ ਦਿੱਤੀ ਗਈ, ਉਹਦੇ ਲੱਤ 'ਤੇ ਜਿਹੜੀ ਗੋਲੀ ਜਾ ਵੱਜੀ ਆ। ਤਾਂ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਪੁਲਿਸ ਨੇ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਇਹਦੇ ਉੱਪਰ ਵੀ ਸਵਾਲ ਉੱਠਦੇ ਪਏ ਆ ਕਿ ਜਿਹੜੇ ਅੱਜ ਕੱਲ੍ਹ ਜਿਹੜੇ ਇਨਕਾਊਂਟਰ ਹੋ ਰਹੇ ਆ ਉਹ ਘਟਣ ਦੀ ਥਾਂ ਵੱਧ ਰਹੇ ਆ, ਇਹਦਾ ਮਤਲਬ ਕੀ ਹੋ ਸਕਦਾ ਹੈ? ਜਿਹੜੇ ਇਨਕਾਊਂਟਰ ਹੋ ਰਹੇ ਆ ਇਹਦੇ ਵਿੱਚ ਕਿਹਦਾ ਹੱਥ ਹੋ ਸਕਦਾ ਹੈ? ਇੱਕ ਦੂਜੇ ਪਾਸੇ ਜਿਹੜਾ ਹਿਮਾਚਲ ਦੇ ਵਿੱਚ ਸਿੱਖਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਗਟ ਹੋ ਰਿਹਾ ਹੈ, ਉਹਦੇ ਉੱਪਰ ਵੀ ਸਵਾਲ ਉੱਠ ਰਹੇ ਆ। ਹਾਲੇ ਜਿਹੜੇ ਸਿੱਖਾਂ ਦੇ ਰੋਸ ਪ੍ਰਗਟ ਦੇ ਉੱਪਰ ਜਿਹੜੇ ਸਵਾਲ ਉੱਠ ਰਹੇ ਆ, ਹਿਮਾਚਲ ਦੇ ਜਿਹੜੇ ਲੋਕ ਆ ਸਿੱਖਾਂ ਦੇ ਨਾਲ ਜਿਹੜੀ ਗੁੰਡਾਗਰਦੀ ਕਰਦੀ ਆ, ਧੱਕਾ ਕਰਦੀ ਆ, ਜਦੋਂ ਉੱਧਰ ਜਾਂਦੇ ਆ ਉਹਨਾਂ ਤੋਂ ਝੰਡੇ ਖੋਹੰਦੀ ਆ, ਜਿਹੜੇ ਸੰਤ ਭਿੰਡਰਾਂ ਵਾਲੇ ਆ ਉਹਨਾਂ ਦੀਆਂ ਫੋਟੋਆਂ, ਉਹਨਾਂ ਦੀ ਜਿਹੜੇ ਝੰਡੇ ਲੱਗੇ ਹੁੰਦੇ ਆ ਉਹਨੂੰ ਉਤਾਰ ਕੇ ਪੈਰਾਂ ਨਾਲ ਰੋਲ ਕੇ ਪਰਾਂ ਸੁੱਟ ਦਿੰਦੇ ਆ। ਤੇ ਕੱਲ੍ਹ ਜਿਹੜੇ ਸਿੱਖਾਂ ਜਥੇਬੰਦੀਆਂ ਨੇ ਕੱਲ੍ਹ ਪੰਜਾਬ ਅਤੇ ਹਿਮਾਚਲ ਦੀ ਹੱਦ ਦੇ ਉੱਪਰ, ਬਾਰਡਰ ਦੇ ਉੱਪਰ ਉਹਨਾਂ ਨੇ ਧਰਨਾ ਲਾਉਣਾ ਸੀ, ਤਾਂ ਉਹਦੇ ਉੱਪਰ ਬਹੁਤ ਉਹਨਾਂ ਨੂੰ ਜਿਹੜਾ ਗੁੱਸਾ ਆਇਆ ਸੀ ਕਿ ਜਿਹੜੇ ਸਾਡੇ ਸੰਤ ਭਿੰਡਰਾਂ ਵਾਲੇ ਆ ਉਹਨਾਂ ਨਾਲ ਉਹਨਾਂ ਨੇ ਇੱਦਾਂ ਦੀ ਜਿਹੜੀਆਂ ਉਹਨਾਂ ਦੇ ਪੋਸਟਰ ਆ, ਉਹਨਾਂ ਦੇ ਜਿਹੜੇ ਝੰਡੇ ਆ ਉਹਨਾਂ ਨਾਲ ਬਦਸਲੂਕੀ ਕੀਤੀ ਆ। ਹਲੇ ਜਿਹੜਾ ਇਹ ਮਾਮਲਾ ਸੀ ਇਹ ਹਲੇ ਚੱਲ ਹੀ ਰਿਹਾ ਸੀ, ਤਾਂ ਦੂਜੇ ਪਾਸੇ ਹੁਣ ਕਿਸਾਨ ਜਥੇਬੰਦੀਆਂ ਦੇ ਉੱਪਰ ਜਿਹੜਾ ਪੁਲਿਸ ਨੇ ਗੁੰਡਾਗਰਦੀ ਦੇ ਕਰਕੇ ਪੀਲਾ ਪੰਜਾ ਚਲਾਇਆ ਏ, ਉਹਦੇ ਉੱਪਰ ਵੀ ਸਵਾਲ ਉੱਠ ਰਹੇ ਆ। ਤੇ ਤੀਜੇ ਪਾਸੇ ਜਿਹੜਾ ਇਨਕਾਊਂਟਰ ਨੂੰ ਲੈ ਕੇ ਵੀ ਸਵਾਲ ਉੱਠਦੇ ਆ ਕਿ ਇਨਕਾਊਂਟਰ ਜਿਹੜੇ ਹੋ ਰਹੇ ਆ ਅੱਜ ਕੱਲ੍ਹ ਜ਼ਿਆਦਾ, ਉਹਦੇ ਪਿੱਛੇ ਕਿਹਦਾ ਹੱਥ ਹੋ ਸਕਦਾ ਹੈ? ਜਿਹੜਾ ਇਨਕਾਊਂਟਰ ਘਟਣੇ ਚਾਹੀਦੇ ਉਹ ਵੱਧ ਕਿਉਂ ਰਹੇ ਆ? ਤੇ ਜੇਕਰ ਇਨਕਾਊਂਟਰ ਹੁੰਦੇ ਵੀ ਆ ਤਾਂ ਹਰ ਵਾਰ ਜਿਹੜੇ ਪੁਲਿਸ ਉਹਨਾਂ ਨੂੰ ਜਦੋਂ ਜਵਾਬ ਦਿੰਦੀ ਆ, ਫਾਇਰਿੰਗ ਦੁਬਾਰਾ ਜਵਾਬ ਦਿੰਦੀ ਆ, ਤਾਂ ਉਹ ਜਿਹੜੀ ਗੋਲੀ ਹਮੇਸ਼ਾ ਲੱਤ 'ਤੇ ਹੀ ਕਿਉਂ ਜਾ ਵੱਜਦੀ ਆ? ਕੋਈ ਬਾਂਹ 'ਤੇ ਕਿਉਂ ਨਹੀਂ ਵੱਜਦੀ, ਕੋਈ ਪੱਟ 'ਤੇ ਕਿਉਂ ਨਹੀਂ ਵੱਜਦੀ? ਜਦੋਂ ਵੀ ਗੋਲੀ ਮਾਰਦੇ ਆ ਉਹ ਲੱਤ 'ਤੇ ਕਿਉਂ ਵੱਜਦੀ ਆ? ਇਹ ਜਿਹੜੇ ਤਿੰਨੇ ਮੁੱਦੇ ਆ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਉੱਠਦੇ ਆ। ਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ ਇਹਦੇ ਪਿੱਛੇ ਕਿਹਦਾ ਹੱਥ ਹੋ ਸਕਦਾ ਹੈ ਕਿ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਉਹ ਸਹੀ ਆ ਜਾਂ ਗਲਤ ਆ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।